ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ, ਪੰਡਾਲ 'ਚ ਬੈਠੇ ਭਰਾਵੋ, ਭੈਣੋ, ਨੌਜਵਾਨੋ, ਬੱਚੇ ਬੱਚਿਓ, ਸਮਾਂ ਬਹੁਤ ਥੋੜ੍ਹਾ ਹੈ ਤੇ ਮੈਂ ਆਪਣੀ ਗੱਲ ਸਿੱਧੀ ਸਿੱਧੀ ਸ਼ੁਰੂ ਕਰਾਂ। ਪਿਛਲੇ ਦਿਨਾਂ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੋਣ ਤੋਂ ਬਾਅਦ ਦੇਸ਼ ਦੇ ਵਿੱਚ ਜੋ ਮਾਹੌਲ ਬਣਿਆ ਹੈ, ਉਸੇ ਦੀ ਕੜੀ ਵਜੋਂ ਪੰਜਾਬ ਦੇ ਵਿੱਚ ਪੰਜ ਕੇਸ ਦਰਜ ਹੋਏ ਧਾਰਾ ਦੋ ਸੌ ਪਚਾਨਵੇਂ ਤੇ ਦੋ ਸੌ ਪਚਾਨਵੇਂ ਏ ਦੇ ਅਧੀਨ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਤਾ ਨਹੀਂ ਕਿੰਨੇ ਵਾਰੀ ਇਹ ਐਲਾਨ ਕਰ ਚੁੱਕੇ ਆ ਬਈ ਭਗਵਾਨ ਦਾ ਤਾਂ ਘਰ ਢਾਹ ਕੇ ਪੰਜ ਸੌ ਸਾਲ ਪਹਿਲਾਂ ਬੇਘਰ ਕਰਤਾ ਸੀ ਤੇ ਮੈਂ ਮੈਂ ਭਗਵਾਨ ਦਾ ਉਸੇ ਜਗ੍ਹਾ ਘਰ ਬਣਾ ਕੇ ਪੰਜ ਸੌ ਸਾਲਾਂ ਬਾਅਦ ਉਹਨੂੰ ਉਹਦੇ ਘਰੇ ਬਿਰਾਜਮਾਨ ਕੀਤਾ। ਕਿਸੇ ਦੀ ਭਾਵਨਾ ਨਹੀਂ ਭੜਕੀ ਕਿ ਸਾਡੇ ਪ੍ਰਧਾਨ ਮੰਤਰੀ ਭਗਵਾਨ ਨੂੰ ਬੇਘਰ ਦੱਸਦੇ ਆ ਤੇ ਆਪ ਉਹਦਾ ਘਰ ਬਣਾ ਕੇ ਉਹਨੂੰ ਘਰੇ ਬਿਠਾਉਣ ਦੀ ਗੱਲ ਕਰਦੇ ਆ। ਕਿਸੇ ਦੀ ਭਾਵਨਾ ਨਹੀਂ ਭੜਕੀ। ਭਾਵਨਾ ਭੜਕ ਗਈ ਇਕਬਾਲ ਧਨੌਲਾ ਇੱਕ ਉਹਨੇ ਫੇਸਬੁੱਕ ਤੇ ਲਿਖਤਾ, ਜਿਹੜਾ ਭਗਵਾਨ ਪੰਜ ਸੌ ਸਾਲ ਘਰੇ ਨਹੀਂ ਆ ਸਕਿਆ ਉਹ ਤੁਹਾਨੂੰ ਕੀ ਦੇਊ। ਪੰਜ ਕੇਸ ਦਰਜ ਹੋਏ ਆ, ਕੇਸ ਦਰਜ ਕਰਵਾਉਣ ਵਾਲਾ ਥਾਣੇ ਦੇ ਬਾਹਰ ਆਇਆ ਨਹੀਂ, ਕੇਸ ਦਰਜ ਹੋ ਗਿਆ, ਗ੍ਰਿਫਤਾਰੀ ਹੋ ਗਈ। ਇਹ ਵਰਤਾਰਾ ਇੱਕ ਪਾਸੇ ਚੱਲ ਰਿਹਾ, ਦੂਜੇ ਪਾਸੇ ਇੱਕ ਹੋਰ ਵਰਤਾਰਾ, ਇੱਕ ਛੋਟੀ ਉਦਾਹਰਨ ਦੇਵਾਂਗਾ। ਸਾਡੀ ਜਥੇਬੰਦੀ ਇੱਕ ਘੋਲ ਲੜ ਰਹੀ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਕੁੱਲਰੀਆਂ, ਆਮ ਆਦਮੀ ਪਾਰਟੀ ਦੇ ਸਰਪੰਚ ਨੇ ਸੱਤਰ ਸਾਲਾਂ ਦੇ ਕਿਸਾਨ ਤੇ ਗੱਡੀ ਚੜ੍ਹਾਤੀ, ਢਾਈ ਮਹੀਨੇ ਬੰਦਾ ਹਸਪਤਾਲ ਦਾਖਲ ਰਿਹਾ। ਇਸ ਘਟਨਾ ਨੂੰ ਅੱਜ ਪੂਰੇ ਚਾਰ ਮਹੀਨੇ ਚਾਰ ਦਿਨ ਹੋ ਗਏ। ਗ੍ਰਿਫਤਾਰ ਤਾਂ ਕੀ ਕਰਨਾ ਸੀ, ਬੰਦੇ ਤੇ ਕੇਸ ਨਹੀਂ ਤਿੰਨ ਸੌ ਸੱਤ ਦਾ ਪਾਇਆ। ਦੋ ਵਰਤਾਰੇ ਚੱਲ ਰਹੇ ਆ। ਪੰਜਾਬ ਦੀ ਪੁਲਿਸ ਇੰਨੀ ਐਫੀਸ਼ੀਐਂਟ ਆ, ਇੱਕ ਪਾਸੇ ਕੁਛ ਘੰਟਿਆਂ ਦੀ ਵਿੱਥ ਤੇ ਪੰਜ ਕੇਸ ਦਰਜ ਕਰਕੇ ਗ੍ਰਿਫਤਾਰੀਆਂ ਕਰਦੀ ਆ। ਸਾਡੇ ਸਾਥੀ ਦੱਸ ਗਏ ਆ ਵੀ ਉਹ ਗ੍ਰਿਫਤਾਰੀਆਂ ਕਿਵੇਂ ਗੈਰ ਕਾਨੂੰਨੀ ਸੀ, ਨੋਟਿਸ ਦੇਣਾ ਬਣਦਾ ਸੀ। ਦੂਜੇ ਪਾਸੇ ਇਹ ਵਰਤਾਰਾ ਹੋ ਰਿਹਾ। ਇਹ ਕੀ ਆ ਸਾਰਾ? ਭਾਜਪਾ ਦੇਸ਼ ਨੂੰ ਕਿੱਧਰ ਲਿਜਾ ਰਹੀ ਆ? ਲੰਬੀ ਕਹਾਣੀ ਆ, ਟਾਈਮ ਥੋੜ੍ਹਾ ਹੋਰ ਬੁਲਾਰੇ ਦੱਸਣਗੇ। ਮੈਂ ਜਿਹੜਾ ਨੁਕਤਾ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਅੱਜ ਤੱਕ ਆਪਾਂ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਹੈ। ਮੈਂ ਇਹਦੀ ਸੋਧ ਕਰ ਦੇਣੀ ਚਾਹੁੰਦਾ, ਇਹ ਬੀ ਟੀਮ ਨਹੀਂ, ਇਹ ਆਰ ਐਸ ਐਸ ਦੀ ਏ ਟੀਮ ਬਣਨ ਵਾਸਤੇ ਭਾਜਪਾ ਨਾਲ ਕੰਪੀਟੀਸ਼ਨ ਦੇ ਵਿੱਚ ਹੈ।
ਸੋ ਸਾਨੂੰ ਆਪਦੀਆਂ ਰਣਨੀਤੀਆਂ ਦੇ ਵਿੱਚ ਉਸ ਤਰ੍ਹਾਂ ਸੋਧ ਕਰ ਲੈਣੀ ਚਾਹੀਦੀ ਆ ਪੰਜਾਬ ਵਾਲਿਆਂ ਨੂੰ। ਸਮਾਂ ਥੋੜ੍ਹਾ ਹੈਗਾ, ਜੇ ਇਹ ਹਾਲਾਤ ਇਸ ਪਾਸੇ ਜਾ ਰਹੇ ਆ ਤਾਂ ਕਿਤੇ ਨਾ ਕਿਤੇ ਆਪਾਂ ਵੀ ਜ਼ਿੰਮੇਵਾਰ ਆ। ਜੇ ਪੱਤਰਕਾਰਾਂ ਨੂੰ, ਬੁੱਧੀਜੀਵੀਆਂ ਨੂੰ, ਸਿਆਸੀ ਵਿਰੋਧੀਆਂ ਨੂੰ, ਸਾਰਿਆਂ ਨੂੰ ਜੇਲ੍ਹਾਂ ਵਿੱਚ ਡੱਕਿਆ ਹੋਇਆ, ਰਿਹਾ ਨਹੀਂ ਕਰ ਰਹੇ, ਦੋ ਸੌ ਪਚਾਨਵੇਂ ਏ ਅਧੀਨ ਕੇਸ ਬਣ ਰਹੇ ਆ, ਤਾਂ ਸਾਡੀਆਂ ਕੋਸ਼ਿਸ਼ਾਂ ਦੇ ਵਿੱਚ ਕਮੀ ਹੈ। ਅਸੀਂ ਇਸ ਘੋੜੇ ਦੀਆਂ ਵਾਗਾਂ ਫੜਨ ਦਾ ਯਤਨ ਕੀਤਾ ਹੈ, ਪਰ ਇਹਨੂੰ ਕਾਬੂ ਕਰਨ ਵਾਸਤੇ ਹੋਰ ਯਤਨ ਜਟਾਉਣ ਦੀ ਲੋੜ ਹੈ। ਤੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸਾਡੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ ਇਸ ਜੰਗ ਦੇ ਵਿੱਚ ਮੂਹਰਲੀਆਂ ਸਫਾਂ ਦੇ ਵਿੱਚ ਹੋ ਕੇ ਲੜੂਗੀ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੂਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।